ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਨਸ਼ੇ ਨੇ ਹਾਲਾਤ ਕਿਸ ਤਰ੍ਹਾਂ ਬਦ ਤੋਂ ਬਦਤਰ ਕਰ ਦਿੱਤੇ ਹਨ, ਇਸ ਦੀ ਜਿੰਦੀ ਜਾਗਦੀ ਮਿਸਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਏਰੀਏ ਦੇ ਵਿੱਚ ਇੱਕ ਸਰਦਾਰ ਨੌਜਵਾਨ, ਜਿਸ ਦੇ ਕਿ ਦਾੜਾ ਵੀ ਪ੍ਰਕਾਸ਼ ਹੈ, ਕਿਸ ਤਰ੍ਹਾਂ ਇੱਕ ਸ਼ਖਸ ਤੋਂ ਕਾਰ ਰੋਕ ਕੇ ਪੈਸੇ ਮੰਗ ਰਿਹਾ ਹੈ। ਪੈਸੇ ਕਿਸ ਚੀਜ਼ ਦੇ ਲਈ, ਮਦਦ ਦੇ ਲਈ, ਕਿਹੜੀ ਚੀਜ਼ ਦੇ ਲਈ ਉਸ ਨੂੰ ਚਾਹੀਦੇ ਨੇ, ਇਹ ਦੱਸਣ ਦੀ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਮਦਦ ਦਾ ਇੱਕ ਬਹਾਨਾ ਹੁੰਦਾ ਹੈ। ਇਹ ਪੈਸੇ ਕਿਸ ਜਗ੍ਹਾ 'ਤੇ ਖਰਚ ਹੁੰਦੇ ਨੇ, ਇਹ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਨੇ। ਇਹ ਪੰਜਾਬ ਦੇ ਹਾਲਾਤਾਂ ਦੇ ਲਈ ਕੌਣ ਜ਼ਿੰਮੇਵਾਰ ਹੈ, ਜ਼ਰੂਰ ਕਮੈਂਟ ਕਰਨਾ, ਕਿਉਂਕਿ ਸਰਕਾਰ ਨੇ ਜਿੱਥੇ ਯੁੱਧ ਨਸ਼ਾ ਵਿਰੁੱਧ ਛੇੜਿਆ ਹੋਇਆ ਹੈ, ਉੱਥੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ ਹੈ। ਕਈ ਪਿੰਡਾਂ ਦੇ ਬਾਹਰ ਬੋਰਡ ਤੱਕ ਲਗਾਉਣੇ, ਹੋਰਡਿੰਗ ਤੱਕ ਲਗਾਉਣੇ, ਫਲੈਕਸ ਤੱਕ ਲਗਾਉਣੇ ਸ਼ੁਰੂ ਕਰ ਦਿੱਤੇ ਨੇ ਕਿ ਸਾਡਾ ਪਿੰਡ ਨਸ਼ਾ ਮੁਕਤ ਹੈ। ਕੀ ਤੁਹਾਨੂੰ ਲੱਗਦਾ ਪੰਜਾਬ ਨਸ਼ਾ ਮੁਕਤ ਹੋ ਗਿਆ ਹੈ? ਜ਼ਰੂਰ ਕਮੈਂਟ ਕਰਕੇ ਦੱਸਣਾ। ਆਓ ਦੇਖੋ ਇਹ ਪੂਰੀ ਵੀਡੀਓ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਖਾਸ ਵੀਡੀਓਜ਼ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ।
ਸਾਨੂੰ ਸਿਰਫ ਮੈਨੂੰ ਨਾ, ਮੈਂ ਕਿਸੇ ਦੇ ਨਾਲ ਬਰਥਡੇ ਮਨਾਉਣ ਆਇਆ, ਮੇਰਾ ਫੋਨ ਵੀ ਗਿਆ ਜੇ।
ਹਾਂ।
3000 ਰੁਪਈਆ ਸੀ ਮੇਰੇ ਕੋਲ, ਉਹ ਇੱਧਰ ਲੈ ਆਏ ਮੈਨੂੰ, ਮੈਂ ਇਕੱਲਾ ਨਾ, ਚਲੋ ਲੈ ਕੇ ਮੈਨੂੰ ਮੋਟਰਸਾਈਕਲ ਤੇ ਆਏ ਸੀ। ਉਹ ਮੈਨੂੰ ਪਤਾ ਵੀ ਨਹੀਂ, ਮਸਾਂ ਕਿਸੇ ਕੋਲੋਂ ਪੁੱਛ ਪੁੱਛ ਕੇ ਬਾਹਰ ਨਿਕਲਿਆ ਰੋਡ ਤੇ। ਤੇ ਇੱਕ ਹਾਂਜੀ?
ਲੈ ਕੇ ਕੌਣ ਆ ਗਿਆ ਸੀ? ਲੈ ਕੇ ਕੌਣ ਆਇਆ ਸੀ?
ਮੇਰੇ ਫਰੈਂਡ ਸੀ, ਮਤਲਬ ਕਿ ਇੱਧਰ ਦੇ ਬਣੇ ਸੀ, ਅੰਮ੍ਰਿਤਸਰ ਦੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗੁਰਦਾਸਪੁਰ ਤੋਂ। ਤੇ ਇੱਕ ਗੁਰਦਾਸਪੁਰ ਹਨੂੰਮਾਨ ਚੌਂਕ।
ਗੁਰਦਾਸਪੁਰ ਚ ਕਿਹੜਾ ਪਿੰਡ ਹੈ? ਅੱਛਾ।
ਖਾਸ ਸ਼ਹਿਰ ਚ ਗੁਰਦਾਸਪੁਰ।
ਅੱਛਾ, ਹਨੂੰਮਾਨ ਚੌਂਕ ਮਸ਼ਹੂਰ ਜਿਹਾ ਵਾ।
ਹਾਂਜੀ।
ਅੱਛਾ।
ਤੇ ਮੈਨੂੰ ਕੁਛ ਨਹੀਂ ਚਾਹੀਦਾ। ਇੱਕ ਤੁਹਾਡੀ ਲੋੜ ਜੇ, ਵੱਡੇ ਭਰਾ ਜੇ, ਮੈਂ ਵੀ ਸਰਦਾਰ ਗੁਰਮੁਖ ਹਾਂ।
ਨਹੀਂ, ਨਹੀਂ, ਬਿਲਕੁਲ, ਬਿਲਕੁਲ।
ਕਿ ਚਲੋ ਵੱਡੇ ਭਰਾ ਜੇ, ਕੋਈ ਗੱਲ ਨਹੀਂ, ਪਰ ਮੈਨੂੰ ਫੜ ਤੇ ਲੈਣੇ, ਮੈਂ ਆਈਫੋਨ ਨਹੀਂ ਜਾਣ ਦਿੰਦਾ ਮੈਂ ਆਪਣਾ।
ਅੱਛਾ, ਆਈਫੋਨ ਸੀਗਾ?
ਮੇਰਾ ਆਈਫੋਨ ਸੀ ਜੀ।
ਅਰੇ ਤੁਹਾਡਾ ਭਲਾ।
ਤੇ ਇੱਕ 3-400 ਮੈਨੂੰ ਕੋਈ, ਮੈਂ ਜ਼ਿੰਦਗੀ ਅੱਜ ਤੱਕ ਇੱਕ 1000 ਰੁਪਏ ਨਹੀਂ ਮੰਗੇ।
ਹਾਂ।
ਇੱਕ 3-400 ਰੁਪਏ ਲੋੜ ਜੇ ਮੈਨੂੰ, ਮੈਂ ਗਲਤ ਆਪ ਹੋ ਗਿਆ ਸ਼ਰਾਬ ਪੀ ਕੇ। ਮੈਂ ਤੇ ਡਿੱਗ ਪਿਆ ਹਾਂ ਉੱਥੇ, ਤੁਹਾਡੇ ਨਾਲ ਕਹਦਾ।
ਹਾਂ।
ਮੈਨੂੰ ਉੱਥੇ ਪਾਣੀ ਪੂਣੀ ਪਿਆ ਉਹਨਾਂ ਨੇ। ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਕੁਛ ਕੀ ਹੋ ਗਿਆ ਮੈਨੂੰ। ਸਾਰੇ ਪੈਸੇ ਵੀ ਕੱਢੇ ਗਏ ਮੇਰੇ।
ਹਾਂ।
ਤੇ ਇੱਕ 3-400, ਕੋਈ ਵੱਡੀ ਉਹੋ ਜਿਹੀ ਕੋਈ ਗੱਲ ਨਹੀਂ, ਚੰਗੇ ਭਲੇ ਘਰ ਦੇ ਆ।
ਹਾਂ।
ਮੈਨੂੰ ਆਪਣਾ ਨੰਬਰ ਦੇ ਦਿਓ, ਮੈਂ ਤੁਹਾਡੇ ਵਾਪਸ, ਉਹ ਜਿੱਥੇ ਕਹੋਗੇ ਮੈਂ ਤੁਹਾਡੇ ਵਾਪਸ ਕਰਕੇ ਜਾਊਂਗਾ ਆਪ। ਕਿ ਜੇ ਇੰਨਾ ਕੁ ਭਰਾ ਦਾ, ਆਪਣੇ ਛੋਟੇ ਪੁੱਤ ਦਾ
ਨਹੀਂ, ਹੁਣ ਤੁਸੀਂ ਵਾਪਸ ਜਾਣਾ, ਕੀ ਕਰਨਾ?
ਮੈਂ ਜਾਣਾ, ਇੱਕ ਮਿੰਟ, ਆਪਣੀ ਭੈਣ ਕੋਲ ਜਾਣਾ ਜੀ ਇੱਥੇ, ਕਿ ਮੇਰਾ ਫੋਨ ਆ, ਫੋਨ ਦਾ ਜ਼ਿਆਦਾ ਮੈਨੂੰ ਹੈਗਾ ਵਾ ਕਿ ਮੇਰਾ ਫੋਨ ਦਾ ਸਿਸਟਮ ਖਰਾਬ ਹੋ ਗਿਆ।
ਨਹੀਂ, ਹੁਣ ਆਪਾਂ ਫੋਨ ਲੱਭਣਾ ਚਾਹੁੰਦੇ, ਕੀ ਕਰਨਾ ਚਾਹੁੰਦੇ ਆਪਾਂ, ਕੀ ਦੱਸੋ ਤੁਸੀਂ।
ਮੈਂ ਸਭ ਕੁਝ ਹੀ ਲੱਭੂੰਗਾ, ਆਪਣਾ ਫੋਨ ਵੀ ਲੱਭੂੰਗਾ, ਪੈਸੇ ਵੀ ਲੱਭੂੰਗਾ, ਕਿਉਂਕਿ ਮੈਂ ਛੱਡਣਾ ਨਹੀਂ।
ਹਾਂ।
ਤੁਸੀਂ ਬਸ ਇੰਨਾ ਕਿਰਪਾ ਕਰ ਸਕਦੇ ਹੋ, ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ। ਬਸ ਧੰਨਵਾਦ।
ਜੇ ਤੇ ਭਰਾ ਜੇ ਵੱਡੇ ਕਰ ਸਕਦੇ ਹੋ, ਨਹੀਂ ਤੇ ਕੋਈ ਗੱਲ ਨਹੀਂ। ਐਡੀ ਕਿਹੜੀ ਗੱਲ ਆ ਕਿ ਆਪਾਂ 200-400 ਦੇ ਤੇ ਸਰਦਾਰ ਆ ਚੰਗੇ ਭਲੇ, ਕਿ ਮੈਂ ਕਿਹੜਾ ਕੋਈ ਨਸ਼ੇ ਪੱਤੇ ਕਰਦਾ, ਸ਼ਰਾਬ ਪੀਤੀ ਆ, ਮੈਂ ਕਹਿ ਰਿਹਾ ਤੁਹਾਨੂੰ, ਆਪ ਕਿਹਾ ਕਿ ਮੈਨੂੰ ਤੇ ਆਪ ਹੋਸ਼ ਨਹੀਂ।
ਨਹੀਂ, ਜਿਹੜਾ ਬਰਥਡੇ ਮਨਾਉਣ ਲਈ ਮਤਲਬ ਕਿਵੇਂ ਸੱਦ ਕਿਵੇਂ ਲਿਆ ਤੁਹਾਨੂੰ, ਉੱਥੋਂ ਸੱਦਿਆ?
ਨਹੀਂ, ਸੱਦਿਆ ਨਹੀਂ, ਮੈਂ ਆਪ ਹੀ ਆਇਆ।
ਹਾਂ।
ਆਇਆ ਮੈਂ ਆਪ ਹੀ।
ਅੱਛਾ।
ਤੁਸੀਂ ਮੇਰੀ ਵੀਡੀਓ ਬਣਾਉਂਦੇ ਹੋ?
ਨਹੀਂ ਨਹੀਂ, ਇਹ ਤਾਂ ਮੈਂ ਵੀਡੀਓ ਉਹਨਾਂ ਦੀ ਬਣਾਉਣ ਲੱਗਾ ਹਾਂ, ਵੀਡੀਓ ਥੋੜੀ ਮੈਂ ਬਣਾਉਣ ਦਿਆਂ ਤੁਹਾਡੀ।
ਜੇ ਮੇਰੀ ਬਣਾਉਂਦੇ ਤੇ ਦੱਸ ਦੋ, ਐ ਐਡੀ ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਤੁਹਾਡੀ ਵੀਡੀਓ ਮੈਂ ਕਾਹਦੇ ਲਈ ਬਣਾਉਣੀ ਤੁਹਾਡੀ ਵੀਡੀਓ? ਮੈਂ ਮਤਲਬ ਮੈਂ ਤੇ ਉਹ ਬੰਦੇ ਜਿਹੜੇ ਕਰਨ ਡਿਆ, ਮੈਂ ਉਹਨਾਂ ਦੀ ਵੀਡੀਓ ਬਣਾਉਣ ਲੱਗਾ ਵਾਂ ਤੇ ਮੈਂ
ਇਹ ਨਹੀਂ ਕੋਈ ਗੱਲ। ਇਹ ਲੋਕਾਂ ਨੇ ਗੰਦ, ਇਹਨਾਂ ਨੇ ਲੋਕਾਂ ਨੇ ਗੰਦ ਪਾਇਆ ਵਾ, ਬਹੁਤ ਨਸ਼ੇੜੀ ਲੋਕ ਆ।
ਇਹ ਕਰਨ ਕੀ ਦਾ, ਮੈਂ ਤੇ ਇਹ ਵੇਖਣ ਡਿਆ ਵੀ ਇਹ ਕੁਝ ਕਰਨ ਦਾ ਆ। ਮੈਂ ਤੇ ਉਹ ਬਣਾਉਣ ਲੱਗਾ ਹਾਂ ਜੇ ਤੇ ਮੈਂ ਉਦਾਂ ਫੜਿਆ ਹੋਇਆ ਵਾ ਉਹਨੂੰ।
ਇਹ ਲੋਨ ਟੀਕੇ ਟੂਕੇ ਦੇ ਹੋਣੇ, ਹੋਰ ਕੀ, ਨਸ਼ੇੜੀ ਭੱਜ ਗਏ, ਉਹਨਾਂ ਨੂੰ ਪਤਾ ਲੱਗ ਗਿਆ ਤੁਹਾਡਾ ਕਿ ਤੁਸੀਂ ਕਰ ਰਹੇ ਹੋ।
ਨਹੀਂ, ਅਜੇ ਤੇ ਮੈਂ ਕਰਨ ਹੀ ਲੱਗਾ ਤੇ ਪਹਿਲੇ ਭੱਜ ਗਏ ਪਤੰਦਰ, ਇਹ ਕਰਨ ਕੀ
ਭੱਜ ਗਏ। ਉਹ ਟੀਕੇ ਵਾਲੇ ਉਹ ਕੋ ਬੋਲਣਾ ਚ ਬੜੀਆਂ ਨੇ। ਇੱਥੇ ਟੀਕੇ, ਇੱਥੇ ਮੁਲਾਜ਼ਮਾਂ ਨੇ ਕਈ ਵਾਰੀ ਬੰਦੇ ਫੜੇ ਆ ਤੇ ਆਪਕੋ ਇੱਥੇ ਟੀਕੇ ਥੱਲੇ।
ਨਹੀਂ, ਤੁਸੀਂ ਇੱਥੇ ਆਉਂਦੇ ਰਹਿੰਦੇ ਹੋ?
ਹਾਂਜੀ।
ਤੁਸੀਂ ਇੱਥੇ ਆਉਂਦੇ ਰਹਿੰਦੇ ਹੋ?
ਨਹੀਂ ਨਹੀਂ, ਮੈਂ ਆਉਂਦਾ ਨਹੀਂ ਰਹਿੰਦਾ। ਮੈਂ ਕਿਹਾ ਇੱਥੇ ਵੀਡੀਓ ਆਈਆਂ ਵਾ, ਇੱਥੇ ਹੀ ਜਨਾਨੀ ਦੀ ਵੀਡੀਓ ਬਣੀ ਇੱਥੇ ਆਹ ਚੌਂਕ 'ਚ।
ਜਿਹੜੀ ਉਹ ਨਸ਼ੇ ਕਰਦੀ ਜਿਹੜੀ ਤੁਰੀ ਜਾਂਦੀ ਹੈ?
ਏਦਾਂ ਕਰਕੇ।
ਨਹੀਂ ਨਹੀਂ, ਉਹ ਇੱਥੋਂ ਦੀ ਨਹੀਂ ਗੀ, ਉਹ ਪਿੱਛੋਂ ਦੀ ਹੈ।
ਨਹੀਂ, ਇੱਥੇ ਹੀ ਸਾਡੀ ਵੀਡੀਓ ਵੇਖੀ, ਮਕਬੂਲਪੁਰਾ ਪਾਇਆ ਇਹਨਾਂ ਨਾਲ, ਇੱਥੇ ਹੀ ਪਾਈ ਆਹ ਚੌਂਕ।
ਮਕਬੂਲਪੁਰਾ ਇੱਧਰ ਹੈ ਨਾ, ਮਕਬੂਲਪੁਰਾ ਇੱਧਰ ਰਹਿ ਗਿਆ।
ਨਹੀਂ ਜੀ ਅੰਕਲ ਜੀ, ਉਹ ਤੋਂ ਅਗਲਾ ਚੌਂਕ ਹੈ।
ਮਕਬੂਲਪੁਰੇ ਦਾ?
ਇਹ ਤੋਂ ਅਗਲਾ ਚੌਂਕ ਹੈ, ਉਹ ਪਰੇ ਨੂੰ ਬੱਲੇ ਵਾਲੀ ਰੋਡ ਤੇ, ਉਹ ਉੱਧਰ ਪੈਂਦਾ ਮੈਨੂੰ।
ਨਹੀਂ, ਮਕਬੂਲਪੁਰਾ ਤੇ ਮੈਨੂੰ ਜਾਪਦਾ ਹੈ ਇੱਧਰ ਆ, ਪਿਛਲੇ ਬੰਨੇ ਨਹੀਂ ਗਾ।
ਉਹ ਅਗਲਾ ਚੌਂਕ ਹੈ ਨਾ ਬੱਲੇ ਵਾਲਾ, ਬੱਲੇ ਵਾਲਾ ਸਾਰਾ ਰੋਡ ਮਕਬੂਲਪੁਰਾ ਹੀ ਆ।
ਅਗਲੇ ਬੰਨੇ ਕਿੰਨਾ ਕੁ ਗਾਂਹ ਜਾ ਕੇ?
ਇੱਥੋਂ ਥੋੜਾ ਜਿਹਾ ਅਗਲਾ ਚੌਂਕ ਆ, ਚੌਂਕ ਤੋਂ ਨਾਲ ਹੀ ਅੱਗੇ ਚੌਂਕ ਚੋਂ ਜਾਈਦਾ, ਜਦੋਂ ਚੌਂਕ ਤੋਂ ਇੱਧਰਲੇ ਹੱਥ ਹੁੰਦਿਆਂ ਹੀ ਮਕਬੂਲਪੁਰਾ, ਸਾਰਾ ਮਕਬੂਲਪੁਰਾ ਚੌਂਕ ਹੀ ਪੈਂਦਾ।
ਪਰ ਮੈਨੂੰ ਤੇ ਹੁਣੇ ਕਿਸੇ ਨੇ ਦੱਸਿਆ ਮਕਬੂਲਪੁਰਾ ਪਿਛਲੇ ਬੰਨੇ, ਮੈਂ ਤੇ ਉੱਧਰ ਜਾਣਾ ਸੀ ਮਕਬੂਲਪੁਰੇ, ਐਡਰੈਸ ਥਾਣਾ ਵਾ ਇੱਧਰ।
ਨਹੀਂ, ਇਹ ਗਲਤ ਆ।
ਕਿਉਂਕਿ ਇੱਧਰ ਥਾਣਾ ਵਾ ਕਿਤੇ।
ਥਾਣਾ ਇੱਧਰ ਆ।
ਕਿੱਧਰ?
ਥਾਣਾ ਵੀ ਉੱਧਰ ਹੀ ਆ। ਥਾਣਾ ਮਕਬੂਲਪੁਰੇ ਚੌਂਕੀ ਉੱਧਰ ਹੀ ਪੈਂਦੀ ਅੱਗੋਂ ਦੀ ਜਾ ਕੇ, ਪੁਲ ਦੇ ਥੱਲੇ ਨਾਲ ਹੀ ਜਾ ਕੇ ਫੈਕਟਰੀਆਂ ਦੇ ਪਿੱਛੇ।
ਅੱਛਾ।
ਫੋਕਲ ਪੁਆਇੰਟ ਦੇ ਲਾਗੇ।
ਅੱਛਾ।
ਇੰਨਾ ਆਪਾਂ ਨੂੰ ਪਤਾ ਜੀ। ਬਾ ਹੁਣ ਤੁਸੀਂ ਅੱਗੋਂ ਸਿਆਣੇ ਜੇ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਉਹੋ ਜਿਹੀ ਗੱਲ ਨਹੀਂ।
100 ਰੁਪਏ ਨਾਲ ਸਰ ਜੂ?
ਹਾਂਜੀ।
100 ਰੁਪਏ ਨਾਲ ਸਰ ਜੂਗਾ?
ਨਹੀਂ, ਮੈਂ ਤੁਹਾਨੂੰ ਕਿਹਾ ਹੀ ਨਹੀਂ, ਮੈਨੂੰ ਜੇ ਤੁਸੀਂ ਨਹੀਂ ਕਰ ਸਕਦੇ ਰਹਿਣ ਦਿਓ।
ਨਹੀਂ ਨਹੀਂ।
ਭਾਵੇਂ ਕੋਈ ਗੱਲ ਨਹੀਂ ਉਹੋ ਜਿਹੀ।
ਉਹ ਪਰ ਕਿਰਾਇਆ, ਮੇਰੀ ਗੱਲ ਸੁਣੋ ਨਾ, ਤੁਸੀਂ ਹੁਣ
ਮੈਂ ਮੰਗੇ ਹੀ ਤੁਹਾਡੇ ਕੋਲ ਨਹੀਂ ਕਿ ਜਿੰਨੇ ਕੁ ਮੈਨੂੰ ਲੋੜ ਆ, 300-400, ਕੋਈ ਇਹ ਨਹੀਂ ਮੈਂ ਵੱਡਾ ਹੋਇਆ ਨਾ। ਮੈਂ ਤੇ ਸ਼ਰਾਬ ਪੀਤੀ ਦਾ ਵੀ ਤੁਹਾਨੂੰ ਸੱਚ ਦੱਸਤਾ ਕਿ ਮੈਂ ਪੀਤੀ ਆ।
ਓਹੋ, ਪਰ ਮੇਰੀ ਗੱਲ ਸੁਣੋ ਨਾ, 100 ਵਾਪਸ ਜਾਣ ਲਈ ਤੁਹਾਡਾ ਕਿੰਨਾ ਕੁ 20 ਰੁਪਏ, 30 ਰੁਪਏ ਕਿਰਾਇਆ ਲੱਗਦਾ ਹੋਣਾ ਵੱਧ ਤੋਂ ਵੱਧ?
ਨਹੀਂ ਨਹੀਂ।
ਹਾਂ।
90 ਰੁਪਏ ਦੇ ਇੱਥੋਂ ਲੱਗ ਜਾਣੇ ਮੇਰੇ ਉੱਥੋਂ ਤੱਕ ਜਾਂਦੇ ਜਾਂਦੇ। ਤੇ ਮੈਂ ਤੁਹਾਡੇ ਕੋਲ ਤਾਂ ਮੰਗੇ ਆ, ਮੈਂ ਪਹਿਲਾਂ ਭੈਣ ਕੋਲ ਜਾਣਾ ਆਪਣੀ, ਤੇ ਮੇਰੀ ਭੈਣ ਰਹਿੰਦੀ ਆ।
ਕਿੱਥੇ? ਉੱਥੇ ਮੈਂ ਛੱਡ ਦਿੰਦਾ ਮੈਂ ਤੁਹਾਨੂੰ।
ਭਾਈ ਮੰਝ ਸਿੰਘ ਰੋਡ ਜਾਣਾ ਮੈਂ।
ਇੱਧਰ ਮੈਂ ਘੱਲ ਦਿੰਦਾ, ਮੁੰਡੇ ਨੂੰ ਘੱਲ ਦਿੰਦਾ, ਹੋਟਲ ਆਪਣਾ ਹੀ ਹੈ।
ਭਾਈ ਮੰਝ ਸਿੰਘ, ਕੋਈ ਨਹੀਂ, ਮੈਨੂੰ ਘੱਲ ਦਿਓ ਤੁਸੀਂ।
ਉਹ ਹੋਟਲ ਆਪਣਾ ਯੂਨੀਕ ਹਾਊਸ ਹੈ।
ਹਾਂਜੀ।
ਯੂਨੀਕ ਹਾਊਸ ਹੋਟਲ ਆਪਣਾ ਹੀ ਹੈ।
ਉਹ ਹੋਟਲ ਤੁਹਾਡਾ ਵਾ?
ਆਹੋ। ਆਹੋ।
ਕੋਈ ਨਹੀਂ, ਮੈਨੂੰ ਮੋਟਰਸਾਈਕਲ ਤੇ ਪਾ ਕੇ ਮੈਨੂੰ ਭਾਈ ਮਾਨ ਸਿੰਘ ਦਾ ਘੱਲ ਦੋ ਬਾ, ਕੋਈ ਰਹਿਣ ਦੋ, ਪੈਸਾ ਭਾਵੇਂ ਕੋਈ ਨਾ ਦੋ, ਮੈਨੂੰ ਪੈਸਿਆਂ ਦੀ ਲੋੜ ਨਹੀਂ।
ਮੈਂ ਮੁੰਡਾ ਭੇਜ ਦਿੰਦਾ ਨਾਲ। ਚਲੋ। ਆ ਜਾਓ, ਮੈਂ ਘੱਲ ਦਿੰਦਾ। ਆ ਜਾਓ ਫਿਰ, ਆ ਜਾਓ, ਮੁੰਡਾ ਭੇਜ ਦੇਣਾ ਨਾਲ ਹੋਟਲ ਦਾ।
ਕੋਈ ਨਹੀਂ। ਬਸ ਉਹੀ ਤੇ ਆਪ ਉਹਦਾ ਦੇ ਦੇ ਰਹਿ ਗਏ।
ਨਹੀਂ, ਤੁਸੀਂ ਵੈਸੇ ਰਹਿਣ ਵਾਲੇ ਤੇ ਇੱਥੋਂ ਦੇ ਜੀ?
ਚਲੋ ਭਾਈ, ਕੋਈ ਨਹੀਂ, ਤੁਸੀਂ ਬਣਾਈ ਜਾਓ ਵੀਡੀਓ ਵੀ।
ਹੈਂ? ਨਹੀਂ, ਮੂਵੀ ਦਾ ਕੀ ਮਤਲਬ ਹੈ? ਗੱਲ ਤੇ ਸੁਣੋ।
ਉਹ ਜਾ
ਉਹ ਭਰਾਵਾ, ਗੱਲ ਤੇ ਸੁਣ ਲੈ।
ਰਹਿਣ ਦੋ ਭਾਈ।
ਮੂਵੀ ਤੇ ਤੇਰੀ ਬਣ ਹੀ ਗਈ ਹੁਣ। ਇੱਕ ਮਿੰਟ, ਗੱਲ ਤੇ ਸੁਣ ਲੈ ਮੇਰੀ।
ਉਹ ਪਾਦੇ ਭਾਈ ਵਾਇਰਲ ਕਰ।
ਨਹੀਂ, ਗੱਲ ਤੇ ਸੁਣ ਲੈ ਯਾਰ। ਸਰਦਾਰ ਹੋ ਕੇ ਮੰਗਦਾ ਸ਼ਰਮ ਨਹੀਂ ਆਉਂਦੀ ਤੈਨੂੰ?
ਕੋਈ ਗੱਲ
ਨਹੀਂ, ਸਰਦਾਰ ਹੋ ਕੇ ਮੰਗਦਾ ਸ਼ਰਮ ਨਹੀਂ ਆਉਂਦੀ, ਮੈਨੂੰ ਇਹ ਦੱਸ ਦੇ।
ਤੁਸੀਂ ਵੀ ਸਰਦਾਰ ਹੀ ਏ।
ਬਾਬਾ ਦੀਪ ਸਿੰਘ ਦੇ ਨਾਮ ਤੇ ਨਾਲੇ ਕਹੀ ਜਾਣਾ ਵੀ ਬਾਬਾ ਜੀ ਬਾਬਾ ਜੀ, ਤੇ ਨਾਲੇ ਜਿਹੜਾ ਵਾ ਉਹ।
ਤੁਸੀਂ ਵੀ ਸਰਦਾਰ ਹੀ ਏ। ਕੀ ਕੀ ਏ ਫੇਰ ਸਰਦਾਰ ਹੋ ਕੇ ਸਰਦਾਰ ਨੂੰ ਲਾਹਨਤਾਂ ਪਾਉਂਦੇ।
ਮੈਂ ਸਰਦਾਰ ਹਾਂ ਤੇ ਮੈਂ ਮੰਗਣ ਦਿਆਂ? ਮੈਂ ਮੰਗਣ ਦਿਆਂ ਕੋਈ? ਨਹੀਂ ਨਹੀਂ, ਤੇ ਸਰਦਾਰ ਲਾਹਨਤ ਵਾਲਾ ਕੰਮ ਕਰੂਗਾ ਤੇ ਲਾਹਨਤ ਵਾਲਾ ਹੀ ਕੰਮ ਹੈ ਸਰਦਾਰ।
ਓ ਜਾ ਭਰਾ, ਜੇ ਸਰਦਾਰ ਹੋ ਗਿਆ, ਚੰਗਾ ਭਲਾ ਹੋ ਕੇ ਫੇਰ ਤਾਂ ਇਹ ਕਹਿੰਦੇ ਆ।
ਨਹੀਂ ਨਹੀਂ, ਤੇ ਤੂੰ ਮੈਨੂੰ ਦੱਸ ਮੰਗਦਾ ਕਿਉਂ ਫਿਰਦਾ?
ਉਹ ਅਸੀਂ ਟੀਕੇਬਾਜ਼ ਆ, ਨਸ਼ੇੜੀ ਆ ਅਸੀਂ?
ਹੁਣ ਮੈਨੂੰ ਕੀ ਪਤਾ ਤੇਰਾ ਕੀ ਹੈ।
ਬਣਾ ਹੁਣ ਵੀਡੀਓ।
ਨਹੀਂ, ਮੈਨੂੰ ਕੀ ਪਤਾ ਹੁਣ ਕੀ, ਮੈਨੂੰ ਕੀ ਪਤਾ ਹੁਣ ਇਸ ਗੱਲ ਦਾ।
ਅਸੀਂ ਨਸ਼ੇੜੀ ਆ ਕੋਈ? ਲੈ ਆ, ਚੈੱਕਅਪ ਕਰਾ। ਮੈਂ ਤੈਨੂੰ ਆਪ ਕਹਿੰਦਾ ਮੈਂ ਸ਼ਰਾਬ ਪੀਤੀ ਆ।
ਕਿਹਦਾ ਚੈੱਕ?
ਉਹ ਭਰਾ, ਸਰਦਾਰ ਹੋ ਕੇ ਤੂੰ ਲਾਹਨਤਾਂ ਪਾਉਣਾ, ਸਰਦਾਰਾਂ ਨੂੰ ਲਾਹਨਤਾਂ ਪਾਉਣਾ ਤੂੰ।
ਮੇਰੀ ਗੱਲ ਸੁਣ, ਸ਼ਰਾਬ ਪੀ ਕੇ ਮੰਗਦਾ ਕਿਉਂ ਫਿਰਦਾ? ਨਹੀਂ, ਮੰਗਦਾ ਕਿਉਂ ਫਿਰਦਾ? ਤੇ ਤੂੰ ਕਿਉਂ ਕਰਦਾ ਫਿਰਦਾ ਨਸ਼ੇ ਬਈ?
ਉਹ ਜਾ ਭਰਾ, ਅਸੀਂ ਨਸ਼ੇ ਕਰਦੇ ਫਿਰਦੇ ਆ?
ਨਹੀਂ ਨਹੀਂ, ਨਸ਼ੇ ਕਿਉਂ ਕਰਦਾ ਫਿਰਦਾ? ਤੇ ਹੋਰ ਕੀ ਹੈ?
ਆ ਮੇਰੇ ਨਾਲ ਚੈੱਕ ਕਰਾ।
ਤੂੰ ਕਾਹਦੇ ਲਈ ਮੰਗਣ ਦਿਆ ਮੈਨੂੰ ਦੱਸ, ਕਾਹਦੇ ਲਈ ਮੰਗਣ ਦਿਆ?
ਜੇ ਮੈਂ ਨਸ਼ਾ ਕੀਤਾ ਹੋਊਗਾ, ਤੇਰਾ ਛਿੱਤਰ ਮੇਰਾ ਸਿਰ, ਤੇ ਜੇ ਮੈਂ ਨਸ਼ਾ ਨਾ ਕੀਤਾ, ਸ਼ਰਾਬ ਪੀਤੀ ਹੂੰ।
ਉਹ ਜਾ ਕੰਮ ਕਰ, ਮੇਰੀ ਗੱਲ ਸੁਣ, ਕੋਈ ਥੋੜੀ ਬਹੁਤੀ ਤੇ ਕਿਤੇ ਸ਼ਰਮ ਕਰੀਦੀ, ਥੋੜੀ ਬਹੁਤੀ ਤੇ ਕਰੀ ਦੀ ਹੁੰਦੀ ਆ।
ਉਹ ਜਾ ਭਰਾ, ਵੀਡੀਓ ਜੀ ਪਰੇ ਕਰ, ਇਹੋ ਜਿਹੀਆਂ ਅਸੀਂ ਵਾਧੂ ਬਣਾਉਂਦੇ ਆ, ਠੀਕ ਆ ਨਾ?
ਨਹੀਂ ਨਹੀਂ, ਵਾਧੂ ਬਣਾਉਣੇ ਕਿਹਦੀਆਂ ਬਣਾਉਣੇ ਵਾਧੂ?
ਕਿ ਅਸੀਂ ਵੀ ਭਰਾ, ਸਾਡਾ ਵੀ ਬੜੀ ਸੰਸਥਾ ਸੀ, ਅਸੀਂ ਗਰੁੱਪ ਖੂਨ ਦਾ ਗਰੁੱਪ ਸਾਡਾ ਚੱਲਦਾ ਸੀ।
ਕਿਹਦੀਆਂ ਬਣਾਉਣੇ ਵਾਧੂ? ਕਿਹੜੀ ਸੰਸਥਾ? ਕਿਹੜਾ ਖੂਨ ਦਾ?
ਉਹ ਜਾ ਭਰਾ, ਤੂੰ ਤੇ ਬੜਾ ਆ ਕੀ ਇੱਕ 200-300 ਰੁਪਏ ਪਿੱਛੇ ਮੇਰੀ ਵੀਡੀਓ ਬਣਾਉਂਦੇ ਆ।
ਨਹੀਂ ਨਹੀਂ, ਕਿਹੜਾ ਖੂਨ? ਨਹੀਂ ਨਹੀਂ, ਕਾਹਦੇ ਲਈ ਮੰਗਣ ਦਿਆ ਮੇਰੇ ਕੋਲ, ਮੈਨੂੰ ਦੱਸ।
ਨਹੀਂ ਬਣਾਉਂਦੇ, ਮੇਰੀ ਵੀਡੀਓ ਬਣਾਉਂਦੇ ਆ।
ਸਰਦਾਰ ਪੈਸੇ ਮੰਗਦੇ ਹੁੰਦੇ?
ਉਹ ਭਰਾ ਸਰਦਾਰ, ਤੂੰ ਵੀ ਸਰਦਾਰ ਆ ਤੇ ਲਾਹਨਤਾਂ ਪਾਉਂਦੇ ਆ ਸਰਦਾਰਾਂ ਨੂੰ।
ਤੇ ਸਰਦਾਰ ਪੈਸੇ ਮੰਗਦੇ ਆ? ਸਰਦਾਰ ਪੈਸੇ ਮੰਗਦੇ ਆ?
ਉਹ ਜਾ ਵੀਰ, ਮੈਂ ਸਰਦਾਰ ਤੇਰੇ ਮਗਰ ਆਇਆ ਵਾਂ, ਸੱਚਾ ਤੇ ਤਾਂ ਆਇਆ ਤੇਰੇ ਮਗਰ।
ਸਰਦਾਰ ਪੈਸੇ ਮੰਗਦੇ ਆ? ਨਹੀਂ ਨਹੀਂ, ਫੇਰ ਕਾਹਦਾ ਸੱਚਾ?
ਜਿਹੜਾ ਕੋਈ ਝੂਠਾ ਹੁੰਦਾ ਭੱਜ ਜਾਂਦਾ ਈ।
ਉਹ ਛੱਡਿਆ ਕਰ, ਤੂੰ ਸੋਚਿਆ ਸੀ ਵੀ ਮਿਲ ਜਾਣਗੇ, ਠੀਕ ਹੈ?
ਉਹ ਜਾ ਵੀਰ, ਆ ਐ ਨਾ ਕਰ ਕੈਮਰਾ ਜਿਹਾ ਲੈ ਕੇ।
ਤੁਸੀਂ ਸੋਚਿਆ ਸੀ ਮਿਲ ਜਾਣਗੇ, ਠੀਕ ਹੈ?
ਉਹ ਜਾ ਵੀਰ, ਇਹ ਹੋਰ ਕਿਸੇ ਨੂੰ ਕੈਮਰਾ ਵਿਖਾਵੀਂ, ਮੈਨੂੰ ਨਾ ਵਿਖਾ।
ਐ ਨਾ ਕਰ, ਐ ਨਾ ਕਰ। ਨਹੀਂ ਨਹੀਂ, ਕੈਮਰਾ ਨਾ ਵਿਖਾ, ਤੂੰ ਕਦੇ ਲਈ ਮੰਗਣ ਆ ਗਿਆ?
ਪਾ ਦੇ ਜਿੱਥੇ ਪਾਉਣੀ ਤੂੰ।
ਕੋਈ ਥੋੜੀ ਬਹੁਤੀ, ਥੋੜੀ ਬਹੁਤੀ ਬੰਦੇ ਨੂੰ ਹੋਣੀ ਚਾਹੀਦੀ ਹੈ।
ਚੱਲ ਚੱਲ ਜਾ। ਉਹ ਮੈਂ ਕਹਿੰਦਾ ਵਾਂ ਚਲਾ ਮੇਰੇ ਨਾਲ ਟੈਸਟ ਕਰਾ ਮੇਰਾ ਡੀਐਨਏ ਜਾਂ ਆ ਫਿਰ।
ਕਾਹਦੇ ਲਈ ਟੈਸਟ ਕਰਾ? ਡੀਐਨਏ ਕਾਹਦੇ ਲਈ?
ਫਿਰ ਆ ਵੀਡੀਓ ਬਣਾਉਣਾ, ਚੱਲ ਚੱਲੀਏ, ਚਲਾ।
ਡੀਐਨਏ ਕਾਹਦੇ ਲਈ ਹੁੰਦਾ? ਡੀਐਨਏ ਕਾਹਦੇ ਲਈ ਹੁੰਦਾ? ਕਾਹਦੇ ਲਈ?
ਕਾਹਦੇ ਵਾਸਤੇ ਤੂੰ ਨਸ਼ਾ ਕਹਿਣ ਦਿਆ?
ਰੁਕ ਜਾ ਫਿਰ, ਰੁਕ ਜਾ, ਹੌਸਲਾ ਕਰ।
ਨਾ ਸ਼ਰਾਬ ਪੀਤੀ ਹੂੰ।
ਹੁਣ ਇੱਥੇ ਖੜਾ ਰਹਿ, ਚੈੱਕ ਕਰਾ ਲੈਨੇ ਕੀ ਪਤਾ।
ਆ ਖੜਾ ਖੜਾ ਕੀ, ਤੂੰ ਚੱਲ ਆ ਗੱਡੀ ਕੱਢ।
ਖੜਾ ਰਹਿ ਫਿਰ, ਖੜਾ ਰਹਿ, ਹੌਸਲਾ ਕਰ, ਖੜਾ ਰਹਿ, ਹੁਣ ਜਾਈ ਨਾ ਹਰ।
ਹਾਂ ਖੜਾ ਖੜਾ ਵੀਡੀਓ ਬਣਾਉਂਦੇ ਆ ਬੱਚੇ।
ਮੈਂ ਕਿਹਾ ਹੁਣ ਜਾਈ ਨਾ ਹਰ, ਜਾਈ ਨਾ, ਆ ਜਾ ਹਰ।
ਉਹ ਮੈਂ ਇੱਥੇ ਹੀ ਆ, ਮੈਂ ਤੈਨੂੰ ਟੈਸਟ ਦੇ ਦਿੰਦਾ।
ਚੈੱਕ ਚੈੱਕ ਕਰਾਉਣ ਜਾਂਦੇ, ਆ ਜਾ, ਆ ਜਾ, ਚੈੱਕ ਕਰਾਉਣ ਜਾਂਦੇ, ਆ ਜਾ, ਆ ਜਾ, ਆ ਜਾ, ਹੁਣੇ ਉਹਨੇ ਸਾਦੇ ਆ। ਆ ਤੇ ਸਹੀ, ਹੁਣ ਇੱਥੋਂ ਦਾ ਰਹਿਣ ਵਾਲਾ, ਸਾਰੇ ਐਡਰੈਸ ਪਤਾ, ਚਵਲ ਬੰਦਾ।